ਇਹ ਆਟੋ ਚਲਾਉਂਦੇ ਆ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਕਿਹੜੀ ਜਗ੍ਹਾ ਤੁਹਾਨੂੰ ਪਤਾ ਲੱਗਿਆ ਜੀ?
ਇਹ ਇਹ ਸਟੇਸ਼ਨ ਨੂੰ ਚਲਾਉਂਦੇ ਹੁੰਦੇ ਸੀ ਆਟੋ ਇਹ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਕਿੱਦਾਂ ਪਤਾ ਲੱਗਿਆ ਤੁਹਾਨੂੰ ਇਹਨਾਂ ਦੀ ਡੈਥ ਹੋ ਗਈ ਹੈ ਜੀ?
ਹਾਂਜੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਇਹਨਾਂ ਦੀ ਡੈਥ ਹੋ ਗਈ ਇਹਨਾਂ ਦੀ?
ਬਸ ਰੋਡ ਤੇ ਹੀ ਵੇਖਦੇ ਹੁੰਦੇ ਸੀ ਇਹਨਾਂ ਨੂੰ ਜੀ ਅਸੀਂ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਕੋਈ ਇਹਨਾਂ ਦਾ ਘਰ ਬਾਰ ਤੁਹਾਨੂੰ ਪਤਾ ਕਿੱਥੇ?
ਘਰ ਬਾਰ ਦਾ ਨਹੀਂ ਪਤਾ ਜੀ ਆਪਾਂ ਨੂੰ, ਐਵੇਂ ਕਹੀਏ।
ਅੱਛਾ ਜੀ, ਠੀਕ ਆ ਬਾਈ।
ਹਾਂਜੀ ਹਾਂਜੀ।
ਮੇਰਾ ਸ਼ੁਭਮ ਸ਼ਰਮਾ ਨਾਮ ਹੈ।
ਅੱਛਾ, ਹੋਇਆ ਕੀ ਇੱਥੇ ਜਿਹੜੀ ਡੈਥ ਡੈਡ ਬੋਡੀ ਮਿਲੀ ਹੈ?
ਭਾਜੀ ਆ ਮੈਂ ਚਾਹ ਪੈਕ ਕਰਾਉਣ ਗਿਆ, ਭਾਜੀ ਉਧਰੋਂ ਆ ਰਹੇ ਸੀਗੇ, ਆਟੋ ਚਲਾਉਂਦੇ ਨੇ ਇਹ, ਤੇ ਬਸ ਇੱਧਰ ਆਏ ਆ ਤੇ ਮੈਂ ਚਾਹ ਪੈਕ ਕਰਾ ਕੇ ਤੇ ਇੱਥੇ ਵ- ਦੇਖਿਆ ਆ ਕੇ ਵੀ ਇਹ ਪੂਰੇ ਹੋ ਗਏ ਆ ਜੀ।
ਅੱਛਾ, ਤਾਂ ਕੋਈ ਪਤਾ ਇਹਨਾਂ ਦਾ ਘਰ ਬਾਰ ਕਿੱਥੇ ਹੈਗਾ?
ਨਹੀਂ, ਘਰ ਬਾਰ ਨਹੀਂ ਪਤਾ, ਰੋਡ ਤੇ ਹੀ ਆਪਾਂ ਇਹਨਾਂ ਨੂੰ ਦੇਖਿਆ ਕਿ ਆਟੋ ਚਲਾਉਂਦੇ ਨੇ ਇਹ।
ਅੱਛਾ, ਮਤਲਬ ਇੱਕਦਮ ਹੀ ਇੱਥੇ।
ਹਾਂਜੀ, ਮੈਂ ਵੀ ਆ- ਹਾਂਜੀ ਬਸ ਬਾਕੀ ਇੱਥੇ ਜੋ ਤੁਹਾਨੂੰ ਪਤਾ ਹੀ ਆ।
ਠੀਕ ਬੋਡੀ ਮਿਲੀ ਹੈ, ਕੀ ਕਾਰਨ ਕੀ ਸੀਗਾ, ਕੀ ਪਤਾ ਲੱਗਿਆ ਜੀ?
ਇਹੀ ਪਤਾ ਲੱਗਿਆ ਵੀ ਇਹ ਤੁਰਿਆ ਆਉਂਦਾ ਗਿਰ ਗਿਆ ਵਾ।
ਜੀ।
ਪਤਾ ਕੀਤਾ, ਉਹਨੂੰ ਚੈੱਕ ਕੀਤਾ, ਉਹ ਡੈੱਡ ਹੋ ਗਿਆ ਮੌਕੇ ਤੇ ਹੀ ਬਿਲਕੁਲ ਹੀ। ਉਹਦਾ ਅਸੀਂ ਫੋਨ ਤੋਂ ਐਡਰੈਸ ਲੱਭ ਰਹੇ ਆ, ਥਾਣੇ ਨੂੰ ਕਾਲ ਕਰਤੀ ਆ, ਐਂਬੂਲੈਂਸ ਨੂੰ ਕਾਲ ਕਰ ਦਿੱਤੀ, ਆ ਰਹੇ ਆ।
ਸਰ, ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਦਵਾਈ ਲੈਣ ਜਾ ਰਿਹਾ ਸੀਗਾ, ਸ਼ਾਇਦ ਕੀ ਲੱਗ ਰਿਹਾ ਤੁਹਾਨੂੰ?
ਸਾਰੇ ਕਾਗਜ਼ ਫੋਲ ਲਏ, ਉਹਦਾ ਫੋਨ ਜਿਹੜਾ ਲੌਕ ਆ, ਉਹਦਾ ਅਸੀਂ ਲੌਕ ਖੁਲਾ ਕੇ ਉਹਦਾ ਸਿਮ ਦੂਜੇ ਨੰਬਰ 'ਚ ਪਾ ਕੇ ਉਹਦੇ ਐਡਰੈਸ ਕਰ ਰਹੇ ਆ।
ਅੱਛਾ ਜੀ।
ਜੇ ਉਹਦੇ ਕੋਈ ਮਾ- ਆ ਜਾਣ ਵਾਕਫ ਤਾਂ ਵਧੀਆ ਗੱਲ ਆ।
ਤੇ ਹੁਣ ਡੈੱਡ ਬੋਡੀ ਕਿੱਥੇ ਭੇਜ ਰਹੇ ਹੋ ਸਰ?
ਇੱਧਰ ਡਿਵੀਜ਼ਨ ਨੰਬਰ ਸੱਤ ਵਾਲੇ ਆ ਰਹੇ ਜੀ ਸਾਡੇ ਕੋਲ, ਆਈਓ ਆ ਰਿਹਾ ਸਾਡੇ ਕੋਲ, ਉਹਨਾਂ ਦੇ ਹੱਥ ਭੇਜ ਦਿੱਤੀ।